ਅੱਜ ਲਾਲਾ ਜਗਤ ਨਾਰਾਇਣ ਐਜੂਕੇਸ਼ਨ ਕਾਲਜ ਜਲਾਲਾਬਾਦ ਵਿਖੇ ਪੰਜਾਬ ਯੂਨੀਵਰਸਿਟੀ ਵੱਲੋਂ ਜ਼ੋਨਲ ਲੈਵਲ ਤੇ Skill and Teaching on the Spot Preparation of Teaching Aid Competition ਕਰਵਾਇਆ ਗਿਆ। ਇਹ ਪ੍ਰੋਗਰਾਮ ਪੰਜਾਬ ਯੂਨੀਵਰਸਿਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਵੱਖ-ਵੱਖ ਜ਼ੋਨਾਂ ਵਿੱਚ ਕਰਵਾਇਆ ਜਾਂਦਾ ਹੈ। ਇਸ ਦੀ ਜਾਣਕਾਰੀ ਦਿੰਦਿਆਂ ਪ੍ਰਿੰਸੀਪਲ ਡਾਕਟਰ ਨੀਤਿਕਾ ਨੇ ਦੱਸਿਆ ਕਿ ਲਾਲਾ ਜਗਤ ਨਾਰਾਇਣ ਐਜੂਕੇਸ਼ਨ ਕਾਲਜ ਵਿੱਚ ਵੀਹ ਕਾਲਜਾਂ ਦੇ ਵਿਦਿਆਰਥੀਆਂ ਦੇ ਵੱਲੋਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਗਿਆ ਹੈ, ਜਿਸ ਵਿੱਚ ਦੇਵ ਸਮਾਜ ਕਾਲਜ ਫਿਰੋਜ਼ਪੁਰ, ਲਾਲਾ ਜਗਤ ਨਾਰਾਇਣ ਕਾਲਜ ਜਲਾਲਾਬਾਦ ਅਤੇ DAV college of education college Abohar ਦੇ ਵਿਦਿਆਰਥੀਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਕਾਲਜ ਦੇ ਚੇਅਰਮੈਨ ਸ਼੍ਰੀ ਅਸ਼ੋਕ ਨੇਜਾ ਨੇ ਆਏ ਹੋਏ ਮਹਿਮਾਨਾਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਬੱਚਿਆਂ ਨੂੰ ਅਜਿਹੇ ਫੰਕਸ਼ਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਪ੍ਰੇਰਿਤ ਵੀ ਕੀਤਾ।
ਸਰ, ਅੱਜ ਦੇ ਫੰਕਸ਼ਨ ਦੇ ਸੰਬੰਧ ਦੇ ਵਿੱਚ ਜਾਣਕਾਰੀ।
ਅੱਜ Zonal Punjab University Skill in Teaching at the Spot the competition ਇੱਥੇ ਅੱਜ ਰੱਖਿਆ ਗਿਆ ਸੀ। ਤੋਂ ਯੂਨੀਵਰਸਿਟੀ ਵੱਲੋਂ ਵੀ ਅ, ਜੋ ਆਬਜ਼ਰਵਰ ਸਨ, ਉਹ ਇੱਥੇ ਵਿਸ਼ੇਸ਼ ਤੌਰ ਤੇ ਪੁੱਜੇ ਸਨ। ਫਿਰੋਜ਼ਪੁਰ ਤੋਂ ਵੀ ਪ੍ਰਿੰਸੀਪਲ ਆਏ ਔਰ ਅਨੇਕਾਂ ਸ਼ਹਿਰਾਂ ਦੇ ਪ੍ਰਿੰਸੀਪਲ, ਸਟਾਫ ਔਰ ਬੱਚਿਆਂ ਨੇ ਇੱਥੇ ਸ਼ਿਰਕਤ ਕੀਤੀ। ਅੱਜ ਦਾ ਜੋ ਕੰਪੀਟੀਸ਼ਨ ਸੀ, ਇਹਦੇ ਵਿੱਚ ਟੋਟਲ ਸੋਲਾਂ ਕਾਲਜ ਉਹਨਾਂ ਨੇ ਪਾਰਟਿਸਿਪੇਟ ਕੀਤਾ। ਬਹੁਤ ਵਧੀਆ ਤਰੀਕੇ ਨਾਲ ਇਹ ਮੁਕੰਮਲ ਹੋਇਆ ਹੁਣੇ ਔਰ ਜੋ ਵੀ ਜੇਤੂ ਸਨ, ਵਿਨਰ, ਰਨਰ, ਉਹਨਾਂ ਨੂੰ ਅ, ਜੋ ਸਾਡੇ ਜੱਜ ਸਾਹਿਬਾਨ ਸਨ, ਚੀਫ ਗੈਸਟ ਨੇ ਔਰ ਮੈਨੇਜਮੈਂਟ ਨੇ ਮਿਲ ਕੇ ਇਨਾਮ ਤਕਸੀਮ ਕੀਤੇ। ਮੈਂ ਸਮਝਦਾ ਅ, ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਯੂਨੀਵਰਸਿਟੀ ਦਾ ਕਿ ਉਹ ਅ, ਵੱਖ-ਵੱਖ ਕਾਲਜ ਨੂੰ ਵੱਖ-ਵੱਖ ਤਰ੍ਹਾਂ ਦੇ ਜੋ ਕੰਪੀਟੀਸ਼ਨ ਹੁੰਦੇ ਹਨ, ਉਹਨਾਂ ਨੂੰ ਆਰਗੇਨਾਈਜ਼ ਕਰਨ ਦਾ ਮੌਕਾ ਮਿਲਦੀ ਹੈ, ਜਲਾਲਾਬਾਦ ਦੇ ਦਿੰਦੀ ਹੈ। ਜਲਾਲਾਬਾਦ ਦੇ ਜਿਹੜੇ ਅ, ਬੱਚੇ ਹਨ, ਉਹਨਾਂ ਲਈ ਇਹ ਨਵੀਂ ਚੀਜ਼ ਹੁੰਦੀ ਹੈ ਔਰ ਮੈਂ ਸਮਝਦਾ ਕਿ ਜੋ ਇੱਥੇ ਬੱਚਿਆਂ ਨੇ ਦੇਖਿਆ ਕੀਤਾ, ਉੱਥੋਂ ਉਹਨਾਂ ਨੂੰ ਹੋਰ ਤਜਰਬਾ ਮਿਲਿਆ ਹੋਵੇਗਾ। ਭਵਿੱਖ ਵਿੱਚ ਜਦੋਂ ਇਹ ਟੀਚਰ ਬਣ ਕੇ ਅ, ਸਕੂਲਾਂ ਵਿੱਚ ਜਾਣਗੇ, ਫੀਲਡ ਵਿੱਚ ਜਾਣਗੇ, ਤਾਂ ਇਹਦੇ ਲਾਹੇਵੰਦ ਨਤੀਜੇ ਸਾਹਮਣੇ ਆਉਣਗੇ।
ਮੈਡਮ, ਅੱਜ ਕਿਸ ਸੰਬੰਧ ਦੇ ਵਿੱਚ ਜਿਹੜਾ ਫੰਕਸ਼ਨ ਰੱਖਿਆ ਗਿਆ?
ਸਰ, ਇਹ ਪੰਜਾਬ ਯੂਨੀਵਰਸਿਟੀ ਦਾ ਜ਼ੋਨਲ ਲੈਵਲ ਤੇ Skill in Teaching and on the Spot Preparation of Teaching Aids competition ਸੀ, ਜੋ ਯੂਨੀਵਰਸਿਟੀ ਹਰ ਸਾਲ ਇਹ ਆਰਗੇਨਾਈਜ਼ ਕਰਦੀ ਹੈ ਔਰ ਇਹਨੂੰ ਤਿੰਨ ਗਰੁੱਪਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। ਆਪਣੇ ਕੋਲ ਤਿੰਨ ਲੈਵਲ ਵਾਲ ਗਰੁੱਪ ਥਰਡ ਦਾ ਜਿਹੜਾ ਇਵੈਂਟ ਸੀ, ਉਹ ਆਪਾਂ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ Pedagogy of English, Hindi, Punjabi, Fine Arts ਤੇ ਮਿਊਜ਼ਿਕ ਦੇ ਬੱਚੇ ਨੇ ਜਿਹੜੇ ਪਾਰਟਿਸਿਪੇਟ ਕੀਤਾ ਆਪਣੇ ਜ਼ੋਨ ਦੇ ਵਿੱਚ, ਜੋ ਕਿ ਵੀਹ ਕਾਲਜਸ ਇਸ ਜ਼ੋਨ ਦੇ ਅੰਡਰ ਆਉਂਦੇ ਨੇ।
ਉਹਨਾਂ ਨੇ ਸਕਿੱਲ ਦਿੱਤੀ ਪੰਦਰਾਂ ਤੋਂ ਵੀਹ ਮਿੰਟ ਦੀ ਤੇ ਟੀਚਿੰਗ ਏਡ ਬਣਾਏ ਤੇ ਉਹਨਾਂ ਦੇ ਬੇਸਿਸ ਤੇ ਉਹਨਾਂ ਦੀ ਜਿਹੜੀ ਸਕਿੱਲਸ ਨੂੰ ਫਸਟ, ਸੈਕਿੰਡ, ਥਰਡ ਜਿਹੜਾ ਕੈਟਾਗਰਾਈਜ਼ ਕੀਤਾ ਗਿਆ। ਤੇ ਇਸ ਸੰਬੰਧ ਵਿੱਚ ਯੂਨੀਵਰਸਿਟੀ ਨੇ ਸਾਡੇ ਕੋਲ ਡਾਕਟਰ ਗੀਤਾ ਸ਼ਰਮਾ ਮੈਮ, ਜੋ ਕਿ ਜੀਜੀਐਸ ਕਾਲਜ ਕਮਾਲਪੁਰਾ ਲੁਧਿਆਣਾ ਤੋਂ ਐਜ਼ ਏ ਆਬਜ਼ਰਵਰ ਅਪੁਆਇੰਟ ਕੀਤੇ ਗਏ ਸੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਆਰਗੇਨਾਈਜ਼ ਕੀਤਾ ਗਿਆ।
ਫਸਟ ਸੈਕਿੰਡ ਜਿਹੜੇ ਆ, ਉਹ ਹੁਣ ਕਿਹੜੇ ਕਾਲਜ ਆਏ ਆ?
ਜਿਹੜੇ ਮੈਕਸਿਮਮ ਪ੍ਰਾਈਜ਼ ਵਿਨਰ ਨੇ, ਉਹ ਜਿਹੜੇ ਦੇਵ ਸਮਾਜ ਕਾਲਜ ਹੈ, ਸਾਡਾ ਲਾਲਾ ਜਗਤ ਨਾਰਾਇਣ ਐਜੂਕੇਸ਼ਨ ਕਾਲਜ ਹੈ ਔਰ ਐਮਡੀ ਕਾਲਜ ਹੈ।
ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿਹੜੇ ਕੰਪੀਟੀਸ਼ਨ ਦੀ ਕਰੇਜ਼ ਹੈ, ਉਹ ਯੂਨੀਵਰਸਿਟੀ ਦੇ ਇੱਕ ਐਫਰਟ ਦੇ ਨਾਲ ਆਪਾਂ ਇਸ ਕਰੇਜ਼ ਨੂੰ ਹੋਰ ਵਧਾਈਏ, ਬੱਚਿਆਂ ਦੀ ਪਾਰਟਿਸਿਪੇਸ਼ਨ ਹੈ, ਉਹ ਜਿਹੜੀਆਂ ਸਕਿੱਲਸ ਨੇ ਉਹਨਾਂ ਨੂੰ ਹੋਰ ਐਨਹਾਂਸ ਕਰੀਏ, ਤਾਂ ਕਿ ਬੱਚਾ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟਿਸਿਪੇਟ ਕਰਕੇ ਕੁਝ ਨਵਾਂ ਕ੍ਰੀਏਟ ਕਰਨ ਦੀ ਜਿਹੜੀ ਐਫਰਟਸ ਕਰੇ। Thank you.